ਸਾਰੀ ਸੰਗਤ ਦੇ ਵੀ ਚਰਨ ਕਮਲਾਂ 'ਚ ਮੇਨ ਮੈਂ ਇਹ ਲਾਉਣ ਦਾ ਮੇਰਾ ਇਹ ਮਕਸਦ ਆ, ਦੋ ਮਿੰਟ ਬਈ ਆਪਾਂ ਉਹ ਟਾਈਮ ਯਾਦ ਕਰੋ, ਆਪਾਂ ਜਿੰਨਾ ਟਾਈਮਾਂ 'ਚ ਗੁਰੂ ਗਹਿਣੇ ਸ਼ਾਹ ਭਗਵਾਨ ਦੀ ਸੰਗਤ ਕੀਤੀ ਆ ਸਾਰਿਆਂ ਨੇ, ਕਿਸੇ ਨੇ ਗਿਣਤੀ ਵਾਲੇ ਗੁਰੂਆਂ ਦੀ ਸੰਗਤ ਕੀਤੀ ਆ, ਗੁਰੂ ਮਹਾਰਾਜ ਅਮਰ ਸਿੰਘ ਭਗਵਾਨ ਦੀ ਸੰਗਤ ਕੀਤੀ ਆ, ਸਮਝਦੇ ਆ ਵੀ ਉਹਨਾਂ ਦੇ ਆਪਾਂ ਨੂੰ ਕੀ ਸੁਨੇਹੇ ਹੁੰਦੇ ਸੀ ਸਾਰੀ ਸੰਗਤ ਨੂੰ, ਸਮਝਦੇ ਆ ਵੀ ਜੋ ਉਹਨਾਂ ਦੇ ਕਰਮ, ਜੋ ਉਹਨਾਂ ਦੇ ਆਗਿਆ, ਜੋ ਉਹਨਾਂ ਦੇ ਵਚਨ ਆ, ਜੋ ਉਹਨਾਂ ਦਾ ਹੁਕਮ ਆ, ਉਸ ਹੁਕਮ ਅਨੁਸਾਰ ਸਾਰੀ ਸੰਗਤ ਉਵੇਂ ਹੀ ਚੱਲੋ ਜਿਵੇਂ ਪਹਿਲਾਂ ਤੋਂ ਲੈ ਕੇ ਚੱਲਦੇ ਆ ਸਾਰੇ। ਆਪਾਂ ਬੱਬਰ ਸ਼ੇਰ ਦੇ ਸੇਵਾਦਾਰ ਹਾਂ ਭਗਵਾਨ ਦੇ, ਹੈ ਕਿ ਨਹੀਂ? ਅੱਜ ਕਲਯੁਗ ਦਾ ਜ਼ੋਰ ਆ, ਅੱਜ ਥੋੜ੍ਹੇ ਜਿਹੇ ਮਨੋਬਲ ਸੰਗਤ ਦੇ ਪਤਾ ਨਹੀਂ ਕਿਉਂ ਵੀ ਐਡਾ ਮਨ ਪਤਲੇ ਹੋ ਗਏ ਸਾਰਿਆਂ ਦੇ, ਥੋੜ੍ਹੇ ਥੋੜ੍ਹੇ ਤੋਂ ਡਰਨ ਲੱਗ ਗਏ, ਕੋਈ ਕੁਛ ਕਹਿਣ ਲੱਗ ਜਾਂਦਾ, ਕਿਤੇ ਮੈਨੂੰ ਸਾਡੀ ਵਾਹ ਹੋ ਗਈ, ਕਿਤੇ ਕੁਛ ਹੋ ਗਿਆ, ਕਿਤੇ ਇਹਨੂੰ ਆਏਂ ਹੋ ਗਿਆ, ਕੁੜੀ ਜਿਹਨੂੰ ਆਏਂ ਲੱਗਦਾ ਸਾਡੀ ਗੁੱਡੀ ਨੂੰ ਆਹ ਹੋ ਗਿਆ। ਇਹ ਕਾਰਨ ਕੀ ਆ? ਇਹਦਾ ਕਾਰਨ ਇਹੀ ਆ, ਆਪਣੇ ਵਿਸ਼ਵਾਸ 'ਚ ਕਮੀ ਆ ਗਈ। ਸਮਝਦੇ ਆ? ਆਪਾਂ ਕਿੱਡੇ ਗੁਰੂ ਦੀ ਸੰਗਤ ਕਰਦੇ ਆ, ਕਿੱਡੇ ਭਗਵਾਨ ਦੇ ਸੇਵਾਦਾਰ ਆ, ਕਿਤੇ ਨਾ ਕਿਤੇ ਆਪਣੇ ਵਿਸ਼ਵਾਸ ਡੋਲ ਗਏ। ਸਮਝਦੇ ਆ? ਜੋ ਉਹਨਾਂ ਨੇ ਗੁਰੂਆਂ ਨੇ ਆਪਾਂ ਨੂੰ ਆਦੇਸ਼ ਦਿੱਤੇ ਸੀ, ਆਪਾਂ ਨੂੰ ਆਗਿਆ ਦਿੱਤੀ ਸੀ ਵੀ ਆਪਾਂ ਦਾਰੂ ਨਾ ਪੀਓ, ਆਂਡਾ ਮੀਟ ਨਾ ਖਾਓ, ਉਹਦਾ ਕਾਰਨ ਕੀ ਸੀ ਮੇਨ? ਇਹ ਜਿਹੜਾ ਆਂਡਾ ਮੀਟ ਤੇ ਦਾਰੂ ਆ ਨਾ, ਇਹ ਸੰਗਤ, ਇਹ ਨਿਰਾ ਹੀ ਵਿਨਾਸ਼ ਦਾ ਘਰ ਆ। ਇਹ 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 ਦੇਵਤਿਆਂ ਦਾ, ਇਨਸਾਨਾਂ ਦਾ ਖਾਣ ਨਹੀਂ, ਇਹ ਇਹ ਰਾਖਸ਼ਾਂ ਦਾ ਤੇ ਭੂਤਾਂ ਪ੍ਰੇਤਾਂ ਦਾ ਖਾਣਾ। ਆਪਾਂ ਕਹਿੰਦੇ ਆ ਵੀ ਉਹ ਦਾਰੂ ਪੀ ਕੇ ਆਏ ਹੋਏ ਦਾ ਪਹਿਲਾਂ ਨਹੀਂ ਆਏ ਹੁੰਦਾ, ਉਹ ਦਾਰੂ ਪੀਣ ਦਾ ਕਾਰਨ ਹੀ ਮੇਰੇ ਹੁੰਦਾ, ਦਾਰੂ ਹੈ ਹੀ ਇਹ। ਦਾਰੂ ਬਣੀ ਕਾਹਦੇ ਵਾਸਤੇ ਆ? ਸ਼ਰਾਬ ਆ, ਮੀਟ ਆ, ਇਹ ਦੇਵਤਿਆਂ ਦਾ ਔਰ ਇਨਸਾਨਾਂ ਦਾ ਖਾਣ ਨਹੀਂ, ਇਹ ਇਹ ਭੂਤਾਂ ਪ੍ਰੇਤਾਂ ਦਾ ਤੇ ਰਾਖਸ਼ਾਂ ਦਾ ਖਾਣ। ਜੇ ਇਨਸਾਨ ਨੇ ਖਾ ਲਿਆ ਫਿਰ ਉਹ ਕੀ ਬਣ ਜੂ? ਭੂਤ ਪ੍ਰੇਤ, ਰਾਖਸ਼ ਬਣ ਜੂ। ਉਹਦੀ ਰਾਖਸ਼ ਬੁੱਧੀ ਫਿਰ ਕੀ ਕਰੂ? ਕਲੇਸ਼ ਪਾਊ, ਪਰਿਵਾਰ ਨੂੰ ਦੁੱਖ ਦਊ, ਪਰਿਵਾਰ 'ਚ ਕਲੇਸ਼ ਪਾਊ, ਬੇਇੱਜ਼ਤੀਆਂ ਕਰਾਊ, ਗਲਤ ਕਰਾਊ, ਕਿ ਨਹੀਂ? ਆਪਾਂ ਭਗਵਾਨ ਦੇ ਸੇਵਾਦਾਰ ਆ, ਕੋਈ ਵੀ ਭੈਣ ਭਾਈ ਇਹ ਗਲਤੀ ਕਰਦਾ, ਕੋਈ ਦਾਰੂ ਮੀਟ ਨੂੰ ਮੂੰਹ ਲਾਉਂਦਾ ਜਾਂ ਖਾਂਦਾ ਪੀਂਦਾ, ਉਹਨੂੰ ਬੰਦ ਕਰੋ। ਮੇਰੀ ਬੇਨਤੀ ਆ, ਕਿਉਂਕਿ ਮੈਂ ਗੁਰੂ ਭਗਵਾਨ ਦਾ ਸੇਵਾਦਾਰ ਹਾਂ, ਤੁਹਾਡੇ ਚਰਨਾਂ ਕਮਲਾਂ ਦਾ। ਮੈਂ ਤਾਂ ਗੁਰੂ ਭਗਵਾਨ ਦੀ ਸਦਾ ਹੀ ਅਹਿਮੀਅਤ ਕਰਦਾ ਨਾ, ਹੇ ਭਗਵਾਨ, ਜਿੰਨਾ ਚਿਰ ਮੇਰੀ ਜ਼ਿੰਦਗੀ ਆ, ਨਾ ਮੇਰੀ ਤੂੰ ਤੇ ਔਕਾਤ ਆ ਗੁਰੂਆਂ ਦਾ, ਭਗਵਾਨ ਦਾ, ਮਾਤਾ ਪਿਤਾ ਦਾ ਔਰ ਤੁਹਾਡਾ ਸੰਗਤ ਦਾ, ਸਦਾ ਚਰਨ ਕਮਲਾਂ ਦੀ ਧੂੜ ਸੀ, ਸਦਾ ਹਾਂ ਸਦਾ ਰਹੂੰ। ਮੇਰੀ ਵੀ ਦੂਰ ਤੇ ਔਕਾਤ ਨਹੀਂ ਕੋਈ, ਮੈਂ ਤਾਂ ਸਿੱਧਾ ਹਿਸਾਬ ਸਮਝਦੇ ਆ। ਤੁਸੀਂ ਸੰਗਤ ਭਗਵਾਨ ਦਾ ਰੂਪ ਆ, ਸਾਰੀ ਸਾਰੀ ਸੰਗਤ ਤੁਸੀਂ ਭਗਵਾਨ ਦਾ ਰੂਪ ਆ, ਸਾਰੀ ਸੰਗਤ ਔਰ ਭਗਵਾਨ ਦਾ ਰੂਪ ਆ। ਮੇਰਾ ਭਗਵਾਨ ਮੈਨੂੰ ਖੁਸ਼ ਚਾਹੀਦਾ, ਤੁਹਾਡੇ ਘਰਾਂ 'ਚ ਖੁਸ਼ੀਆਂ ਚਾਹੀਦੀਆਂ, ਖੁਸ਼ਹਾਲੀਆਂ ਚਾਹੀਦੀਆਂ, ਸੁੱਖ ਸ਼ਾਂਤੀ ਚਾਹੀਦੀ ਆ, ਨਾ ਕਿ ਤੁਹਾਡੇ ਘਰਾਂ 'ਚ ਦੁੱਖ, ਮੁਸੀਬਤਾਂ, ਜ਼ਹਿਮਤਾਂ। ਇਹਦਾ ਕਾਰਨ ਮੇਨ ਇਹੀ ਆ, ਤੁਸੀਂ ਜਿਹੜੇ ਕੋਈ ਵੀ ਆ ਭੈਣ ਭਾਈ ਰਾਹ ਤੋਂ ਭਟਕਿਆ, ਉਹ ਮੁੜੋ। ਕੋਈ ਨਜਾਇਜ਼ ਗਲਤੀ ਹੁੰਦੀ ਆ, ਹਰੇਕ ਧੀ ਭੈਣ ਨੂੰ ਆਪਦੀ ਇੱਜ਼ਤ ਸਮਝੋ, ਆਪਣੀਆਂ ਮਾਵਾਂ, ਆਪਦੀਆਂ ਭੈਣਾਂ। ਜੇ ਆਪਾਂ ਦੂਜੇ ਦੀ ਇੱਜ਼ਤ ਨੂੰ ਇੱਜ਼ਤ ਸਮਝਾਂਗੇ, ਭਗਵਾਨ ਆਪਣੀ ਇੱਜ਼ਤ ਦੀ ਰੱਖਿਆ ਕਰੂਗਾ। ਇਹ ਇਹ ਨਾਲ ਹੀ ਇਹ ਵਾਰਾ ਕੁਦਰਤ ਦਾ, ਜਿਹੇ ਜਿਹਾ ਆਪਾਂ ਕਰਮ ਬੀਜਾਂਗੇ ਉਹੋ ਜਿਹਾ ਆਪਾਂ ਨੂੰ ਵੱਢਣਾ ਪਊ। ਹੁਣ ਤੁਹਾਨੂੰ ਤੁਸੀਂ ਤੁਸੀਂ ਆਮ ਹੀ ਸੰਗਤ ਗੱਲ ਕਰਦੀ ਆ ਕਿ ਨਹੀਂ ਵੀ ਜੇ ਮੈਂ ਕਹਿੰਦਾ ਵੀ ਆਹ ਦੇਖੋ ਵੀ ਭਗਵਾਨ ਨੇ ਤੁਹਾਡੀ ਕਿਰਪਾ ਨਾਲ, ਭਗਵਾਨ ਦੀ ਕਿਰਪਾ ਨਾਲ ਕਿੱਡਾ ਕਿੱਡੇ ਕਾਰਜ ਕਰੀ ਜਾਂਦਾ, ਤੁਸੀਂ ਇਹਦੇ ਫਲਸਰੂਪ ਮੈਨੂੰ ਕੀ ਕਹਿੰਦੇ ਆ? ਤੁਹਾਡੀ ਸੇਵਾ ਬਹੁਤ ਕੀਤੀ ਆ। ਤੁਸੀਂ ਕਹਿੰਦੇ ਆ ਕਿ ਨਹੀਂ ਸਾਰੇ? ਤੁਹਾਡੀ ਸੇਵਾ ਬਹੁਤ ਆ, ਪਹਿਲਾਂ ਤੋਂ ਤੁਹਾਨੂੰ ਭਗਵਾਨ ਨੇ ਦੇਣਾ ਸੀ, ਤੁਹਾਡਾ ਕਰਮ ਬਹੁਤ ਕੀਤਾ, ਤੁਸੀਂ ਸੇਵਾ ਬਹੁਤ ਕੀਤੀ ਆ। ਇਹ ਤਾਂ ਫਿਰ ਮੂਹਰੇ ਆਉਂਦੀ ਹੈ ਨਾ ਗੱਲ ਇਹ ਵੀ ਜਿਹੇ ਜਿਹਾ ਆਪਾਂ ਕਰਮ ਬੀਜਦੇ ਆ, ਉਹਦਾ ਆਪਣੇ ਫਲਸਰੂਪ ਆਪਣੇ ਮੂਹਰੇ ਆਉਂਦਾ। ਇਹਦਾ ਮੰਨਦੇ ਆ ਨਾ ਤੁਸੀਂ ਵੀ ਇਹ ਫਿਰ ਧਿਆਨ ਰੱਖੋ ਵੀ ਥੋਥੋਂ ਕੋਈ ਗਲਤੀ ਨਾ ਹੋਵੇ। ਮੇਰੀ ਬੇਨਤੀ ਆ, ਮੇਰੀ ਬੇਨਤੀ ਆ, ਹੱਥ ਬੰਨ੍ਹ ਕੇ ਤੁਹਾਡੇ ਚਰਨਾਂ 'ਚ, ਮੈਂ ਤੁਹਾਡਾ ਬੱਚਾ, ਸੰਗਤ ਦਾ ਹੈ ਕਿ ਨਹੀਂ ਬਈ ਇਹ ਜੋ ਵੀ ਤੁਹਾਡੇ ਤੋਂ ਕਦੇ ਅਣਵਿੱਘ ਹੁੰਦਾ, ਕੁਝ ਵੀ ਗਲਤੀ, ਉਹਨੂੰ ਉਹਨੂੰ ਹੁਣ ਮੂਹਰੇ ਸੰਭਲੋ। ਕਿਉਂ ਕਲਯੁਗ ਦਾ ਜ਼ੋਰ ਆ, ਕਲਯੁਗ ਦਾ ਬਾਹਲਾ ਸਮਾਂ ਮਾੜਾ। ਹੁਣ ਪਿੱਛੇ ਜੋ ਹੋ ਗਿਆ ਹੋ ਗਿਆ। ਮੇਰੀ ਬੇਨਤੀ ਆ, ਆਪਾਂ ਗੁਰੂਆਂ ਦੇ, ਆਪਾਂ ਸਮਝੋ, ਆਪਾਂ ਵੱਡੇ ਭਗਵਾਨ ਦੇ ਹੁੰਦਿਆਂ ਕੋਈ ਮੈਨੂੰ ਮੈਂ ਫੌਜੀ ਬਾਬਾ ਇਹ ਗੱਲ ਦੀ ਬਹੁਤ ਗੌਰ ਕਰਦਾ। ਗੁਰੂ ਮਹਾਰਾਜ ਅਮਰ ਸਿੰਘ ਭਗਵਾਨ ਜਦੋਂ ਹਾਜ਼ਰ ਨਾਜ਼ਰ ਸੀ ਗੱਦੀ ਤੇ, ਬਹੁਤ ਪੂਰੀ ਦੀ ਪੂਰੀ ਸੰਗਤ ਕੀ ਕਹਿਣਾ ਕੀ ਕਹਿਣਾ ਸੌ ਚੋਂ ਇੱਕ ਦੋ ਬੰਦੇ ਸੀ ਦਾਰੂ ਪੀਣ ਵਾਲੇ, ਨਹੀਂ ਕੋਈ ਸੇਵਾਦਾਰ ਦਾਰੂ ਨਹੀਂ ਸੀ ਪੀਂਦਾ। ਜਿਉਂ ਮਹਾਰਾਜ ਦਾ ਸਰੀਰ ਲੱਗ ਗਿਆ, ਆਮ ਸੰਗਤ ਦਾਰੂ ਪੀਣ ਲੱਗ ਗਈ। ਕਿਉਂ ਆਪਾਂ ਨੂੰ ਉਹਨਾਂ ਨੂੰ ਗਿਆ ਸਮਝ ਲਿਆ? ਉਹ ਨਹੀਂ ਗਏ ਕਿਤੇ। ਜਿੱਦੇ ਉਹ ਉੱਠ ਗਏ, ਧਰਤੀ ਨਿਕਲ ਜੂ। ਪਤਾ ਕੌਣ ਆ? ਉਹ ਖੁਦ ਭਗਵਾਨ ਦੇ ਰੂਪ ਆ। ਜੇ ਉਹ ਹੈ ਤਾਂ ਸਾਰੇ ਆਹ ਦੇਖੋ ਕਿ ਕਿੱਡੇ ਕਿੱਡੇ ਬਾਬੇ ਸਜੀ ਜਾਂਦੇ, ਕਿੱਡੇ ਕਿੱਡੇ ਇਮਾਰਤਾਂ ਬਣੀ ਜਾਂਦੇ ਕਿ ਨਹੀਂ, ਉਹਦੀ ਬਾਹਰ ਕਿਰਪਾ ਨਾਲ ਹੀ ਬਣਦੀਆਂ। ਜੇ ਉਹ ਹਾਜ਼ਰ ਹੈ ਤਾਂ ਫੇਰ ਹੀ ਬਣਦੀਆਂ। ਇਹ ਭੁਲੇਖਾ ਨਾ ਰੱਖਿਓ। ਇਹ ਗੁਰੂ ਗਣੇਸ਼ ਭਗਵਾਨ ਦਾ ਕਾਰਜ ਆ, ਇਹ ਦਾਦਾ ਗੁਰੂ ਭਗਵਾਨ ਦਾ ਕਾਰਜ ਆ, ਗੁਰੂ ਮਹਾਰਾਜ ਅਮਰ ਸਿੰਘ ਭਗਵਾਨ ਦਾ ਕਾਰਜ ਆ। ਇਹ ਕਿਸੇ ਗੱਜੂ ਗੁੱਜੂ ਦੀ ਕੋਈ ਮਜਾਲ ਨਹੀਂ ਜੇ ਕਹੇ ਮੇਰੀ ਨਾ ਮੇਰੀ ਕੋਈ ਸੇਵਾ, ਮੇਰਾ ਕੁਝ ਨਹੀਂ। ਮੇਰੇ ਦਾ ਮੇਰੇ ਦਾ ਗੁਰੂ ਔਰ ਭਗਵਾਨ ਆ, ਉਹਨੇ ਪੈਜ ਰੱਖੀ ਆ, ਉਹਨੇ ਰੱਖਣੀ ਆ ਸਦਾ। ਜੇ ਉਹ ਫਿਰ ਜੇ ਕਰਮ ਕੀਤਾ ਜਾ ਆਏ, ਜਿਵੇਂ ਆਪਾਂ ਸੰਗਤ ਕਹਿੰਦੀ ਹੈ, ਜੇ ਸੇਵਾ ਕੀਤੇ ਦਾ, ਕਰਮ ਕੀਤੇ ਦਾ ਫਲ ਨਾ ਮਿਲੇ ਕਿਸੇ ਨੂੰ, ਫਿਰ ਤਾਂ ਕਹਿੰਦੇ ਸੇਵਾ ਹੀ ਨਹੀਂ ਕਰਨੀ। ਤੁਸੀਂ ਇਹ ਹਿਸਾਬ ਤੁਸੀਂ ਇੰਨਾ ਦੱਸ ਦਿਓ, ਜੇ ਹੁਣ ਅੱਜ ਆ ਕੇ ਕਿਸੇ ਗੱਲੋਂ ਮੇਰੀ ਬੇਕਦਰੀ ਹੋ ਜਾਂਦੀ, ਕਿਸੇ ਗੱਲੋਂ ਮੇਰੀ ਦੁਰਦਸ਼ਾ ਆਉਂਦੀ, ਮੈਂ ਰੁਲਦਾ ਫਿਰਦਾ, ਕੱਲ੍ਹ ਨੂੰ ਕਿਸੇ ਦਾ ਸੇਵਾ ਕਰਨ ਨੂੰ ਜੀ ਕਰਨਾ ਸੀ? ਤੁਸੀਂ ਸਭ ਆ ਕੇ ਦੱਸ ਦਿਓ, ਕਰਨਾ ਸੀ ਕਹਿੰਦਾ ਜੀ, ਤੁਸੀਂ ਕਹਿਣਾ ਯਾਰ ਇੰਨੀ ਸੇਵਾ ਕੀਤੀ ਆ, ਧੱਕੇ ਖਾਂਦਾ ਫਿਰਦਾ, ਸਾਨੂੰ ਕੀ ਮਿਲ ਜੂ, ਕਹਿਣਾ ਸੀ ਕਿ ਨਹੀਂ? ਜੇ ਅੱਜ ਸੇਵਾ ਕੀਤੀ ਆ, ਗੁਰੂਆਂ ਨੇ ਆਪਣੀ ਪੈਜ ਰੱਖੀ ਆ ਸਾਰਿਆਂ ਦੀ, ਤਾਂ ਅੱਜ ਤੁਹਾਨੂੰ ਹੌਸਲਾ ਵੀ ਆ ਵੀ ਦੇਖੋ ਉਹਦੀ ਸੇਵਾ ਕੀਤੀ, ਮੇਰੀ ਸੇਵਾ। ਮੈਂ ਫੇਰ ਤੁਹਾਨੂੰ ਕਹਿੰਦਾ, ਇਹਦਾ ਸਿਰਫ ਤੁਹਾਨੂੰ ਦੱਸਣ ਦਾ ਮਾਰਾ ਕਹਿੰਦਾ, ਮੇਰੀ ਕੋਈ ਸੇਵਾ ਸੁਵਾ ਨਹੀਂ, ਮੇਰੇ ਤਾਂ ਗੁਰੂਆਂ ਨੇ ਕਿਰਪਾ ਕੀਤੀ ਆ, ਮੇਰੀ ਕੋਈ ਔਕਾਤ ਨਹੀਂ, ਨਾ ਮੈਥੋਂ ਕੋਈ ਸੇਵਾ ਹੋਈ ਹੈ ਬਾਹਲੀ, ਨਾ ਕੁਛ, ਮੇਰੀ ਕੋਈ ਔਕਾਤ ਨਹੀਂ, ਮੇਰੇ ਤਾਂ ਗੁਰੂਆਂ ਨੇ ਬਖਸ਼ਿਆ, ਭਗਵਾਨ ਨੇ ਬਖਸ਼ਿਆ, ਉਹਦੀ ਨਿਗਾਹ ਪੈ ਗਈ ਮੇਰੇ ਤੇ ਕੂੜ ਤੇ, ਉਹਨੇ ਮੈਨੂੰ ਬਖਸ਼ ਲਿਆ, ਠੀਕ ਨਹੀਂ? ਭਗਵਾਨ ਆਈ ਸਾਰੀ ਸੰਗਤ ਨੂੰ ਬਖਸ਼ ਲਈ। ਸਾਰੀ ਸੰਗਤ ਨੂੰ ਬਾਰ-ਬਾਰ ਇਹੀ ਬੇਨਤੀ ਆ, ਹਰ ਵੇਲੇ ਤੁਹਾਡੇ ਚਰਨਾਂ ਕਮਲਾਂ 'ਚ ਵੀ ਤੁਹਾਡੇ ਘਰਾਂ 'ਚ ਖੁਸ਼ੀਆਂ ਚਾਹੀਦੀਆਂ, ਖੁਸ਼ਹਾਲੀਆਂ ਚਾਹੀਦੀਆਂ, ਸ਼ਾਂਤੀ ਏਕੇ ਇਤਫਾਕ ਚਾਹੀਦਾ, ਨਾ ਕਿ ਤੁਹਾਡੇ ਘਰਾਂ 'ਚ ਤੁਹਾਡਾ ਕੋਈ ਆਵੇ ਭੈਣ ਭਾਈ ਆ ਕੇ ਕਹੇ ਜੀ ਸਾਡਾ ਜਵਾਕ ਬਹੁਤ ਤੰਗ ਕਰਦਾ, ਸਾਡਾ ਤਾਂ ਐਂ ਕਰੀ ਜਾਂਦਾ, ਦਾਰੂ ਪੀਂਦਾ, ਫਲਾਨਾ ਗਲਤੀਆਂ ਕਰਦਾ, ਘਰੇ ਨਹੀਂ ਵੜਦਾ, ਦਿਨ ਰਾਤ ਪਤਾ ਨਹੀਂ ਕਿੱਥੇ ਰਹਿੰਦਾ ਕਿੱਥੇ ਨਹੀਂ ਰਹਿੰਦਾ। ਇਹਦਾ ਕਾਰਨ ਕੀ ਆ? ਇਹਦਾ ਕਾਰਨ ਇਹੀ ਆ, ਆਪਣੇ ਵਿਸ਼ਵਾਸ ਛੀਣ ਹੋ ਗਏ, ਆਪਣੇ ਵਿਸ਼ਵਾਸ ਦੇ ਵਿੱਚ ਕਮੀ ਆ ਗਈ, ਆਪਾਂ ਵਿਸਰ ਗਏ। ਉਹ ਨਹੀਂ ਵਿਸਰਿਆ, ਉਹ ਸਦਾ ਹੀ ਨਾਲ ਆ। ਆਪਣੇ 'ਚ ਕਮੀ ਆ ਗਈ, ਆਪਣੇ ਵਿਸ਼ਵਾਸ 'ਚ ਕਮੀ ਆ ਗਈ, ਆਪਾਂ ਤੋਂ ਗਲਤੀਆਂ ਹੋਣ ਲੱਗ ਗਈਆਂ, ਆਪਾਂ ਧੀ ਭੈਣ ਦੇ ਵੀ ਗਲਤੀ ਹੋਣ ਲੱਗ ਗਈ। ਬਹੁਤ ਸੇਵਾਦਾਰ ਐਸੇ ਆ ਜਿਹੜੇ ਬੜਾ ਜ਼ਿਆਦਾ ਭਟਕ ਗਏ, ਜਿਹੜਾ ਕਿ ਚਾਹੀਦਾ ਹੀ ਨਹੀਂ ਸੀ। ਕਿਉਂ? ਆਪਾਂ ਉਹਨਾਂ ਨੂੰ ਗਿਆ ਸਮਝ ਲਿਆ, ਉਹ ਕਿਤੇ ਨਹੀਂ ਗਏ, ਨਾ ਗੁਰੂ ਮਹਾਰਾਜ ਗਏ ਆ, ਨਾ ਭਗਵਾਨ ਗਏ ਆ, ਨਾ ਦਾਦਾ ਗੁਰੂ ਮਹਾਰਾਜ ਗਏ, ਨਾ ਨਹਿਰ ਵਾਲੇ ਸਰ ਗਏ ਆ, ਨਾ ਗੁਰੂ ਮਹਾਰਾਜ ਉਧਰੋਂ ਗਏ ਆ। ਸਾਰੇ ਮਾਲਕ ਹਾਜ਼ਰ ਆ, ਸਦਾ ਹਾਜ਼ਰ ਆ ਉਹ, ਸਦਾ ਅੰਗ ਸੰਗ ਆਪਣੇ ਸਦਾ। ਤੇ ਤੁਸੀਂ ਸਹੁੰ ਖਾ ਕੇ ਦੱਸੋ, ਜਦੋਂ ਤੁਸੀਂ ਆਉਂਦੇ ਤੁਹਾਨੂੰ ਇੱਥੇ ਲੱਗਦਾ ਵੀ ਆਪਾਂ ਬੇਗਾਨੇ ਥਾਂ ਆ ਕਿਤੇ ਜਾਂ ਕਿਤੇ ਹੋਰ ਥਾਂ ਬੈਠੇ ਆ? ਸਾਰੀ ਸੰਗਤ ਦੱਸ ਦਿਓ ਕਿ ਕੇ ਲੱਗਦਾ ਕਿ ਨਹੀਂ ਜੀ ਸਾਰਿਆਂ ਦਾ ਆ ਕੇ? ਇਹ ਜੀ ਲੱਗਣ ਦਾ ਕਾਰਨ ਕੀ ਆ? ਉਹ ਹਾਜ਼ਰ ਆਪਣੇ ਕੋਲ ਇੱਥੇ, ਉਹਦਾ ਪ੍ਰਤਾਪ ਆ, ਉਹਦੀ ਊਰਜਾ ਇੱਥੇ। ਜਿਵੇਂ ਸੂਰਜ ਦੇ ਪ੍ਰਕਾਸ਼ ਨਾਲ ਇਹ ਧੁੱਪ ਰਹਿੰਦੀ ਆ, ਐਂ ਉਹਦੇ ਪ੍ਰਤਾਪ ਨਾਲ ਇਹ ਊਰਜਾ ਰਹਿੰਦੀ ਆ ਵੀ ਸ਼ਾਂਤੀ ਰਹੇ, ਇਤਫਾਕ ਰਹੇ। ਅਗਲਾ ਕਹਿੰਦਾ ਬਹਿ ਕੇ ਅੰਦਰ ਯਾਰ ਆਹ ਕੁਟੀਆ 'ਚ ਬਹਿ ਕੇ ਬੜੀ ਸ਼ਾਂਤੀ ਆਉਂਦੀ ਆ, ਇੱਥੇ ਬੜਾ ਕੋਈ ਐ ਮਨ ਜੀ ਨੂੰ ਲੱਗਦਾ ਨਹੀਂ ਆਪਾਂ ਬੇਗਾਨੇ ਥਾਂ, ਬੜਾ ਇੱਥੇ ਸ਼ਾਂਤੀ। ਇਹਦਾ ਕਾਰਨ ਕੀ ਆ? ਇਹਦਾ ਕਾਰਨ ਕਿ ਉਹਦਾ ਪ੍ਰਤਾਪ ਆ, ਉਹ ਹੈ, ਉਹਨੂੰ ਮਹਿਸੂਸ ਕੀਤਾ ਜਾ ਸਕਦਾ ਆਪਣੇ ਵਿਸ਼ਵਾਸ 'ਚ। ਜੇ ਕੁਦਰਤ ਨੂੰ ਲੱਭਣਾ ਉਹਨੂੰ ਤਾਂ ਮਹਿਸੂਸ ਕੀਤਾ ਜਾ ਸਕਦਾ ਵੀ ਉਹ ਹਾਜ਼ਰ ਆ। ਕਰਮ ਦੇਖ ਕੇ, ਕਾਣ ਦੇਖ ਕੇ, ਮਰਿਆਦਾ ਦੇਖ ਕੇ, ਅਸੂਲ ਦੇਖ ਕੇ, ਸੱਚਾਈ ਦੇਖ ਕੇ, ਆਚਰਣ ਦੇਖ ਕੇ ਉਹਨੂੰ ਮਹਿਸੂਸ ਕੀਤਾ ਜਾ ਸਕਦਾ ਵੀ ਉਹ ਹੈ, ਇਸ ਇਨਸਾਨ ਤੇ ਕਿਰਪਾ ਹੈ। ਕਿਉਂ? ਇਹਦੇ ਕਰਮ ਕਾਰਨ ਕਰਤੱਵ ਉਸੇ ਆ। ਇਹ ਧੀ ਨੂੰ ਧੀ, ਭੈਣ ਨੂੰ ਭੈਣ, ਮਾਂ ਨੂੰ ਮਾਂ ਸਮਝਦਾ। ਇਹ ਕਿਸੇ ਚੀਜ਼ ਦਾ ਲਾਲਚ ਨਹੀਂ ਕਰਦਾ, ਇਹ ਕਿਸੇ ਚੀਜ਼ ਦਾ ਸਵਾਰਥੀ ਨਹੀਂ ਗਾ, ਕਿਸੇ ਚੀਜ਼ ਦਾ ਹਉਮੈ ਹੰਕਾਰ ਨਹੀਂ। ਉੱਥੇ ਸਮਝ ਲੈ ਵੀ ਗੁਰੂਆਂ ਦੀ ਅਪਾਰ ਕਿਰਪਾ ਉਹ ਵੱਲ ਆ।
ਤੇ ਮੇਰੀ ਤਾਂ ਮੇਰੀ ਤਾਂ ਇਹੀ ਬੇਨਤੀ ਆ ਤੁਹਾਡੇ ਚਰਨਾਂ ਕਮਲਾਂ ਸਾਰੀ ਸੰਗਤ ਦੇ ਵੀ ਭਗਵਾਨ ਤੁਹਾਨੂੰ ਸੁੱਖ ਦੇਵੇ, ਤੁਹਾਡਾ ਦੁੱਖ ਨਾ ਦਿਖਾਵੇ, ਤੁਹਾਡੇ ਘਰਾਂ 'ਚ ਖੁਸ਼ੀਆਂ ਆਉਣ, ਸ਼ਾਂਤੀ ਆਉਣ, ਤਬਾਕ ਆਵੇ। ਬਸ ਬੇਨਤੀ ਆ ਵੀ ਮਾੜੇ ਕਰਮਾਂ ਤੋਂ ਬਚੋ ਸਾਰੇ। ਸਾਰੀ ਸੰਗਤ ਮੂਹਰੇ ਬਾਰ-ਬਾਰ ਬੇਨਤੀ ਆ ਵੀ ਕਰਮ ਐਸਾ ਕਰੋ ਦੁਨੀਆ ਯਾਦ ਕਰੇ, ਨਿਆਰੇ ਬਣ ਕਰੋ ਦੁਨੀਆ ਦੇ ਯੋਧੇ ਹਾਂ, ਸੂਰਮੇ ਹਾਂ ਆਪਾਂ ਭਗਵਾਨ ਦੇ ਸੇਵਕਾਂ ਨਾਲ। ਆਪਣੇ ਨਾਂ ਦੇ ਮਗਰ ਸਿੰਘ ਲੱਗਦਾ, ਸਿੰਘ ਸਿੰਘ ਨਾਮ ਸ਼ੇਰ ਦਾ। ਜੇ ਸ਼ੇਰ ਹੋ ਕੇ ਗਿੱਦੜ ਵਾਲੀਆਂ ਕਰਤੂਤਾਂ ਕਰੇ ਫਿਰ ਉਹ ਗਲਤ ਹੋ ਜਾਂਦਾ ਨਾ ਕੰਮ, ਫਿਰ ਉਹਦਾ ਉਹਦਾ ਊਰਜਾ ਉਹਦਾ ਪ੍ਰਤਾਪ ਹੀ ਨਹੀਂ ਰਹਿੰਦਾ। ਇੱਕ ਤਾਂ ਸਰਕਸ ਦਾ ਸ਼ੇਰ ਹੁੰਦਾ, ਇੱਕ ਜੰਗਲ ਦਾ ਬੱਬਰ ਰਾਜਾ, ਠੀਕ ਨਹੀਂ? ਫਰਕ ਬੜਾ ਦੋਨਾਂ 'ਚ। ਆਪਾਂ ਸਰਕਸ ਦੇ ਸ਼ੇਰ ਬਣੇ ਫਿਰਦੇ ਹਾਂ। ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਆ ਬਸ ਇਹ ਕਰਮਾਂ ਤੋਂ ਬਚੋ, ਦਾਰੂ ਤੋਂ, ਮੀਟ ਤੋਂ, ਨਜਾਇਜ਼ ਗਲਤੀਆਂ ਭਗਵਾਨ ਨਾ ਹੋਣ ਦੇਵੇ। ਉਹਦੇ ਕਾਰਨ ਉਹ ਆਪਾਂ ਕਹਿ ਦਿੰਦੇ ਹਾਂ, ਕਈ ਮਾਈਆਂ ਇੱਥੇ ਕਹਿੰਦੇ ਜੀ ਬਹੁਤ ਤੰਗ ਆ, ਮੈਨੂੰ ਬਹੁਤ ਦੁਖੀ ਆ, ਮੈਨੂੰ ਤਾਂ ਸ਼ਾਂਤੀ ਨਹੀਂ ਆਉਂਦੀ, ਮੈਨੂੰ ਟੇਕ ਨਹੀਂ ਆਉਂਦੀ, ਮੇਰਾ ਆਪ ਸਰੀਰ ਬਹੁਤ ਦੁਖਦਾ। ਉਹ ਫਿਰ ਕਹਿੰਦਾ ਭੈਣੇ ਜਿਹੋ ਜਿਹਾ ਹੁਣ ਕਰਮ ਕੀਤਾ ਤਾਂ ਭੋਗੀ ਜਾਂਦੇ ਆ, ਫਿਰ ਭੋਗੂ ਕੌਣ? ਜਦੋਂ ਆਪਾਂ ਕਿਸੇ ਦੇ ਭੈਣ ਭਰਾ ਦੇ, ਕਿਸੇ ਦੇ ਧੀ ਪੁੱਤ ਦੇ ਖਿਲਾਫ ਨਜਾਇਜ਼ ਬੋਲ ਸਕਦੇ ਆ, ਕਿਸੇ ਦੇ ਕਾਰਜ 'ਚ ਭਾਨੀ ਮਾਰ ਸਕਦੇ ਆ, ਕਿਸੇ ਦੇ ਪ੍ਰਤੀ ਝੂਠ ਬੋਲ ਸਕਦੇ ਆ, ਹੋਰ ਭੋਗੂ ਕੌਣ? ਇਹ ਤਾਂ ਇਹ ਕੁਦਰਤ ਬੜਾ ਬੇਅੰਤਾ ਦਾਤਾ। ਆਓ ਛਿੱਟੇ ਸੁੱਟਾ, ਉਹ ਕਿੰਨੇ ਛਿੱਟੇ ਆ ਕਣਕ ਦੇ, ਕਿੰਨੇ ਛਿੱਟੇ ਆ ਕਣਕ ਦੇ, ਛਿੱਟੇ ਦਾ ਦੂਰ ਆ, ਕਿੰਨੇ ਦਾਣੇ, ਦਾਣੇ ਦਾ ਹਿਸਾਬ ਆ ਕੁਦਰਤ ਕੋਲੇ। ਐਡੀ ਬੇਅੰਤ ਆ ਉਹਦੀ ਕੈਲਕੂਲੇਟਰ। ਦੇਖੋ ਤੁਸੀਂ ਸਮਝ ਕੇ ਦੇਖੋ, ਆਪਾਂ ਆਪਾਂ ਤਾਂ ਆਪਾਂ ਤਾਂ ਬਹੁਤ ਵੱਡੀ ਗਿਣਤੀ ਚ ਆ ਜਾਂਦੇ ਆ। ਉਹ ਦਾਣੇ ਖੜੇ ਨੇ, ਛਿੱਟੇ ਖੜੇ ਆ ਕਣਕ ਦੇ, ਇੱਕ ਛਿੱਟੇ 'ਚ ਜਿੰਨੇ ਦਾਣੇ ਆ, ਦਾਣੇ ਦਾਣੇ ਦਾ ਹਿਸਾਬ ਆ ਕੁਦਰਤ ਕੋਲੇ। ਐਡਾ ਬੇਅੰਤ ਆ ਉਹਦਾ ਕਾਰਜ। ਉਹ ਉਹਨੂੰ ਉਹਨੂੰ ਬਹੁਤ ਛੋਟਾ ਨਾ ਸਮਝਿਆ ਕਰੋ, ਬੜਾ ਬੇਅੰਤ ਆ ਉਹ। ਬਸ ਉਹ ਤੋਂ ਤਾਂ ਉਹ ਤੋਂ ਤਾਂ ਨਮਕੇ ਨਮਸਕਾਰ ਕਰਕੇ ਉਹ ਤੋਂ ਡਰਦੇ ਰਿਹਾ ਕਰੋ, ਬੜਾ ਬੇਅੰਤ ਆ ਉਹ। ਸਮਝਦੇ ਆ? ਹਰ ਵੇਲੇ ਆਪਣਾ ਗੁਰੂ ਆ, ਭਗਵਾਨ ਆ, ਹਰ ਵੇਲੇ ਹਰ ਵੇਲੇ ਉਹ ਤੋਂ ਡਰੋ। ਜਿੰਨਾ ਆਪਾਂ ਡਰਾਂਗੇ ਉਹ ਤੋਂ, ਹਰ ਵੇਲੇ ਜਦੋਂ ਆਪਾਂ ਕਿਤੇ ਵੀ ਜਾਂਦੇ ਆ, ਕਰਮ ਕਰਦੇ ਆ, ਕਿਤੇ ਵੀ ਆਪਣਾ ਮਨ ਸ਼ੈਤਾਨ ਪੁਣਾ ਕਰਦਾ ਅੰਦਰੋਂ ਕਰਦਾ, ਉਦੋਂ ਹੀ ਡਰੋ ਵੀ ਨਾ ਉਹ ਮੈਨੂੰ ਵੇਂਹਦਾ, ਮੇਰੇ ਨਾਲ ਆ। ਆਪਾਂ ਤੋਂ ਗਲਤੀ ਨਹੀਂ ਹੁੰਦੀ, ਆਪਾਂ ਤੋਂ ਮਾੜਾ ਕਰਮ ਨਹੀਂ ਹੁੰਦਾ, ਆਪਾਂ ਤੋਂ ਨਜਾਇਜ਼ ਨਹੀਂ ਹੁੰਦੀ। ਨਿੰਦਿਆ ਚੁਗਲੀ ਨਾ ਕਰੋ, ਕਿਸੇ ਦੀ ਬੁਰਾਈ ਨਾ ਕਰੋ। ਹੁਣ ਬਹੁਤ ਮੈਨੂੰ ਆਪਣੇ ਸੇਵਾਦਾਰ ਕਈ ਵਿਚਾਰੇ ਕਹਿੰਦੇ ਆ, ਦੁਖੀ ਹੋ ਬੋਲ ਪੈਂਦਾ ਭੈਣ ਭਾਈ ਵੀ ਤੁਹਾਨੂੰ ਫਲਾਨਾ ਗਾਲਾਂ ਕੱਢਦਾ, ਤੁਹਾਨੂੰ ਫਲਾਨਾ, ਮੈਂ ਕੱਢ ਲੈਂਦੇ, ਮੇਰਾ ਕੀ ਲੈ ਕੱਢਦਾ ਕੱਢ ਲੈਂਦੇ, ਮੈਂ ਗੁਰੂ ਵਾਲਾ। ਮੈਂ ਕਿਹਾ ਮੈਨੂੰ ਮੇਰੇ ਸਾਹਮਣੇ ਖੜ ਕੇ ਸੌ ਗਾਲ ਕੱਢ ਲੈ, ਜੇ ਮੈਂ ਨੀਵੀਂ ਚੱਕ ਤੂੰ ਮੈਨੂੰ ਕਹਿ ਦੀ, ਜਿਹੋ ਜਿਹੀ ਮਰਜ਼ੀ ਕੱਢ ਲੈ। ਕਿਉਂ? ਜਦੋਂ ਆਪਣੇ ਮਤਲਬ ਦੀ ਗੱਲ ਹੀ ਨਹੀਂ ਬੋਲੀ ਜਾਂਦੇ, ਜਦੋਂ ਆਪਣੇ ਮਤਲਬ ਦੀ ਕੋਈ ਗੱਲ ਹੈਗੀ ਆ, ਕੋਈ ਅਮਲ ਕਰਨ ਵਾਲੀ ਹੈਗੀ ਆ, ਕਹਿਣ ਨਾਲ ਨਹੀਂ ਉਹਦਾ ਕਰਮ ਕਰੀ ਜਾਣ ਤੂੰ ਜਾਇਜ਼ਾ ਕਰਦਾ ਕਿ ਨਹੀਂ। ਇਹ ਬਸ ਇਹੀ ਆ, ਬਸ ਦੁਨੀਆ ਥੋੜਾ ਜਿਹਾ ਇਹ ਵੀ ਕਰ ਫਰਕ ਪੈ ਗਿਆ, ਤੂੰ ਮੇਰੇ ਲਈ ਚਾਨ ਪੁੱਠਾ ਚੱਕਦਾ, ਤੂੰ ਮੈਨੂੰ ਇਹ ਕਿਹਾ, ਤੂੰ ਮੈਨੂੰ ਫਲਾਨਾ, ਇਹ ਗੱਲਾਂ 'ਚ ਕੁਝ ਨਹੀਂ ਹੁੰਦਾ। ਜਿੰਨਾ ਨੀਵੇਂ ਰਹੋਗੇ, ਜਿੰਨਾ ਨੀਵੇਂ ਰਹਿ ਕੇ ਚੱਲੋਗੇ, ਓਨਾ ਹੀ ਤੁਹਾਡਾ ਕਰਮ ਤਕੜਾ ਬਣੂ।
ਉਹਨੇ ਤੁਹਾਡਾ ਜੀਵਨ 'ਚ ਤੁਹਾਨੂੰ ਉਤਸ਼ਾਹ ਮਿਲੂ, ਉਹਨੇ ਤੁਹਾਡਾ ਜੀਵਨ ਤਕੜਾ ਬਣੂ, ਉਹਨੇ ਤੁਹਾਨੂੰ ਕਾਮਯਾਬੀ ਮਿਲੂ ਦੁਨੀਆ ਦੇ ਵਿੱਚ। ਜਿੰਨਾ ਸਹਿਜ ਰੱਖੋਗੇ, ਜਿੰਨਾ ਸਬਰ ਰੱਖੋਗੇ, ਜਿੰਨੀ ਸ਼ਾਂਤੀ ਰੱਖੋਗੇ, ਹਰੇਕ ਗੱਲ ਗੱਲ ਤੇ ਗਰਮ ਨਹੀਂ ਹੋਣਾ। ਇਹ ਇਹ ਆਪਦੇ ਆਪ ਦਾ ਸੁਭਾਅ ਬਦਲੋ। ਕਿਤੇ ਵੀ ਘਰ 'ਚ ਵੀ ਆਪਾਂ ਗੱਲ ਗੱਲ ਤੇ ਵੀ ਕਿਸੇ ਗੱਲ 'ਚ ਨਾ, ਇਹਨੂੰ ਸੁਭਾਅ ਨੂੰ ਬਦਲੋ, ਸ਼ਾਂਤੀ ਰੱਖਿਆ ਕਰੋ ਸਾਰੇ ਜਾਣੇ, ਭਾਵੇਂ ਮਾਈਆਂ ਭਾਈ ਵੀ ਘਰਾਂ ਦੇ ਵਿੱਚ ਵੀ ਸ਼ਾਂਤੀ, ਕਿਸੇ ਨੂੰ ਨਜਾਇਜ਼ ਬੋਲਿਆ ਨਾ ਕਰੋ। ਜੇ ਕੋਈ ਗੱਲ ਆ ਜ਼ਰੂਰੀ ਹੋ ਜੀ ਕਰ ਲਓ, ਨਹੀਂ ਨਾ ਨਹੀਂ ਤਾਂ ਘਰਾਂ 'ਚ ਕਲੇਸ਼ ਨਹੀਂ ਮੁੱਕਣੇ। ਜੇ ਇੱਕ ਦੂਜੇ ਦੀ ਗੁਜ਼ਾਰ ਹੋਣਾ, ਜੇ ਕੋਈ ਗੱਲ ਹੋਈ ਜੀ ਤਾਂ ਕਰ ਲਓ, ਨਹੀਂ ਤਾਂ ਕੋਈ ਚੱਕਰ ਨਹੀਂ। ਕੋਈ ਭੈਣ ਭਾਈ ਜੇ ਕਿਤੇ ਆਪ ਬੋਲ ਜਾਂਦਾ, ਕਦੇ ਅਗਲਾ ਬੋਲ ਜਾਂਦਾ, ਕਿ ਨਹੀਂ? ਠੀਕ ਨਹੀਂ? ਪਰਿਵਾਰਾਂ ਦਾ ਤੁਹਾਡਾ ਭਗਵਾਨ ਏਕਾ ਰੱਖੇ, ਇਤਫਾਕ ਰੱਖੇ, ਸ਼ਾਂਤੀ ਰੱਖੇ ਔਰ ਵਹਿਮ ਨਹੀਂ ਕਰਨਾ ਕਿਸੇ ਗੱਲ ਦਾ, ਕਿਸੇ ਨੇ ਵੀ। ਵਹਿਮ ਬਹੁਤ ਵੜ ਗਏ ਘਰਾਂ 'ਚ। ਸਾਨੂੰ ਭੁਲੇਖੇ ਜੇ ਪੈਂਦੇ ਆ, ਰਾਤ ਨੂੰ ਝਟਕੇ ਜੇ ਪੈਂਦੇ ਆ, ਆਹ ਹੁੰਦਾ ਸਾਨੂੰ ਹੜਕਾ ਜਾਂਦਾ ਸਾਡੇ ਘਰੇ, ਸਾਡਾ ਜਵਾਕ ਐਂ ਡਰਦਾ, ਐਂ ਹੁੰਦਾ। ਨਾ, ਕੁਝ ਨਹੀਂ, ਕੋਈ ਗੱਲ ਨਹੀਂ ਹੈ ਜੀ, ਕਿਸੇ ਨੂੰ ਕੋਈ ਤੱਤੀ ਵਾ ਨਹੀਂ ਲੱਗਦੀ। ਬਸ ਆਪਦਾ ਕਰਮ ਸਹੀ ਰੱਖੋ। ਚੋਰ ਉਸ ਘਰੇ ਹੀ ਵੜਦੇ ਆ ਜਿਸ ਘਰੇ ਉਹਨੂੰ ਪਤਾ ਹੁੰਦਾ ਵੀ ਹੈ ਨਹੀਂਗਾ ਕੋਈ, ਸਮਝਦੇ ਆ? ਜਦੋਂ ਤੁਹਾਡਾ ਦੀਨ ਇਮਾਨ ਕਾਇਮ ਆ, ਤੁਹਾਡੀ ਇਮਾਨਦਾਰੀ ਕਾਇਮ ਆ, ਸੱਚਾਈ ਕਾਇਮ ਆ ਤੁਹਾਡੇ ਪੱਲੇ 'ਚ, ਸੱਚਾਈ ਆ ਤੁਹਾਡੇ ਪੱਲੇ 'ਚ, ਭਗਵਾਨ ਦੇ ਪ੍ਰਤੀ ਵਿਸ਼ਵਾਸ ਆ, ਜ਼ਰੂਰਤ ਨਹੀਂ ਤੁਹਾਡੇ ਨੇੜੇ ਕੋਈ ਝਾਕ ਜੇ। ਚੋਰ ਕਿਹੜੇ ਘਰੇ ਵੜਦੇ ਆ? ਜਿਹੜੇ ਘਰੇ ਪਤਾ ਵੀ ਹੈ ਨਹੀਂਗਾ ਕੋਈ, ਇਹਦਾ ਖਸਮ ਹੈ ਨਹੀਂਗਾ। ਜਦੋਂ ਪਤਾ ਵੀ ਡੰਡੇ ਵਾਲਾ ਅੰਦਰ ਬੈਠਾ, ਫਿਰ ਕਿਸੇ ਦੀ ਜ਼ਰੂਰਤ ਨਹੀਂ, ਸਮਝਦੇ ਆ? ਭਗਵਾਨ ਤੁਹਾਨੂੰ ਕਰਮ ਤਗੜਾ ਕਰੇ ਸਾਰੀ ਸੰਗਤ ਦਾ, ਭਗਵਾਨ ਸੁੱਖ ਦੇਵੇ, ਤੁਹਾਡਾ ਆਇਆ ਇੱਕ ਕਦਮ ਲੇਖੇ ਲਾਵੇ। ਭਗਵਾਨ ਤੁਹਾਡੇ ਚਰਨਾਂ 'ਚ ਬੇਨਤੀ ਆ, ਬਸ ਆਪਦਾ ਵਿਸ਼ਵਾਸ ਨੂੰ, ਯਕੀਨ ਨੂੰ ਕਾਇਮ ਰੱਖੋ। ਦਾਰੂ ਮੀਟ ਜਿਹੜਾ ਭੈਣ ਭਾਈ ਖਾਂਦਾ ਪੀਂਦਾ ਉਹ ਬੰਦ ਕਰੋ, ਬੇਨਤੀ ਆ। ਇਹ ਮਾੜੀ ਚੀਜ਼ ਆ, ਇਹ ਤੁਹਾਡੇ ਕਰਮ 'ਚ ਬਹੁਤ ਵੱਡਾ ਵਿਘਨ ਪਾਉਂਦੀ ਆ। ਮੂਹਰੇ ਇਹ ਬਹੁਤ ਵੱਡੇ ਰੂਪ ਲੈਂਦਾ। ਜਿਹੜਾ ਮੀਟ ਮੀਟ ਖਾਣਾ ਨਾ, ਮਾਸ ਖਾਣਾ, ਜੇ ਜਾਂ ਇਹ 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 ਕੁਦਰਤ ਦਾ ਨਿਯਮ ਆ, ਤੁਹਾਨੂੰ ਦੱਸ ਕੇ ਤਾਂ ਚਿੱਟਿਆਂ ਦਾ ਉਹ ਵਰਤਾਨ ਦੇ ਕੇ ਹਟਿਆ। ਜੇ ਜਿੰਨਾ ਆਪਾਂ ਜੀਭ ਘਾਤ ਕਰਕੇ ਆਪਾਂ ਖਾਵਾਂਗੇ, ਇਹ ਸਰੀਰ ਚੋਂ ਦੇਣਾ ਪੈਣਾ, ਉਸੇ ਰੂਪ 'ਚ ਦੇਣਾ ਪੈਣਾ। ਚਾਹੇ ਕਿਸੇ ਨੂੰ ਕੈਂਸਰ ਹੋ ਜਾਂਦਾ, ਕਿਸੇ ਨੂੰ ਕੋਈ ਕਹਿੰਦਾ ਐਕਸੀਡੈਂਟ 'ਚ ਇਹਦੀ ਬਾਂਹ ਵੱਢੀ ਗਈ, ਇਹਦੀ ਲੱਤ ਵੱਢੀ ਗਈ, ਇਹਨੂੰ ਫਲਾਨਾ ਹੋ ਗਿਆ, ਇਹਨੂੰ ਅਧਰੰਗ ਹੋ ਗਿਆ, ਇਹ ਫਿਰ ਬਹਾਨੇ ਬਣਦੇ ਆ। ਜਿਹੇ ਜਿਹਾ ਉਹ ਕਰਮ ਕੀਤਾ ਹੁੰਦਾ, ਫਿਰ ਉਹਨੂੰ ਸਰੀਰ ਨੂੰ ਭੋਗਣਾ ਪੈਂਦਾ। ਦੁੱਖ ਵੀ ਇਹ ਸਰੀਰ ਨੂੰ, ਜੋ ਪਾਪ ਵੀ ਇਹ ਸਰੀਰ ਨੇ ਕੀਤਾ ਤੇ ਭੋਗਣਾ ਵੀ ਸਰੀਰ ਨੇ ਹੀ ਆ, ਠੀਕ ਨਹੀਂ? ਇਹਦੇ ਬਾਅਦ ਭਗਵਾਨ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਆ, ਠੀਕ ਨਹੀਂ, ਵੀ ਇਹ ਬੇਨਤੀ ਨੂੰ ਮਨਜ਼ੂਰ ਕਰਿਓ ਸਾਰੇ। ਬਾਰ-ਬਾਰ ਤੁਹਾਡੇ ਚਰਨਾਂ ਕਮਲਾਂ 'ਚ ਬੇਨਤੀ ਕਰਦਾ ਵੀ ਤੁਹਾਡੇ ਘਰਾਂ 'ਚ ਮੈਂ ਤਾਂ ਫੇਰ ਖੁਸ਼ ਹਾਂ ਜੇ ਤੁਹਾਡੇ ਘਰਾਂ 'ਚ ਖੁਸ਼ੀਆਂ ਏ, ਤੁਹਾਡੇ ਘਰਾਂ 'ਚ ਸ਼ਾਂਤੀ ਆ, ਇਤਫਾਕ ਆ, ਤੁਹਾਡੇ ਬੱਚੇ ਆਖੇ ਲੱਗਦੇ ਆ, ਤੁਹਾਡੇ ਬੱਚੇ ਤੁਹਾਡੇ ਕਹਿਣੇ 'ਚ ਆ, ਤੁਹਾਡੇ ਬੱਚੇ ਤੁਹਾਨੂੰ ਸੁੱਖ ਦਿੰਦੇ ਆ। ਜਿਹਦੇ ਪਰਿਵਾਰ ਦੇ ਵਿੱਚ ਅੱਜ ਜਿਹਦੇ ਬੱਚੇ ਸੁੱਖ ਦੇਣ ਵਾਲੇ ਆ, ਉਹਦਾ ਸਵਰਗ ਆ ਘਰ। ਜਿਹਦੇ ਬੱਚੇ ਲਾਇਕ ਆ ਨਾ ਅੱਜ ਦੇ ਟਾਈਮ 'ਚ, ਉਹ ਸਮਝ ਲਓ ਦੁਨੀਆ ਦਾ ਬਾਦਸ਼ਾਹ।
ਸਾਰੇ। ਔਰ ਬੱਚਿਆਂ ਨੂੰ ਵੀ ਬੇਨਤੀ ਆ ਵੀ ਨਿੱਕੇ ਆਪਦੇ ਮਾਂ ਪਿਓ ਨੂੰ ਸੁੱਖ ਦਿਓ, ਸਾਰਿਆਂ ਨੂੰ ਆਪਦੇ ਮਾਂ ਪਿਓ ਨੂੰ ਸੁੱਖ ਦਿਓ। ਜਿਹੇ ਜਿਹਾ ਤੁਸੀਂ ਕਰਮ ਬੀਜੋਗੇ ਉਹੋ ਜਿਹਾ ਤੁਹਾਡੇ ਫਲ ਸਰੂਪ। ਆਪਾਂ ਵੀ ਮਾਂ ਪਿਓ, ਆਹ ਬੱਚੇ ਬੈਠੇ ਆ, ਇਹਨਾਂ ਨੇ ਵੀ ਮਾਂ ਪਿਓ ਬਣਨਾ, ਆਹ ਬੈਠੇ ਆ ਕਿਤੇ ਇਹ ਵੀ ਬੱਚੇ ਸੀਗੇ, ਇਹਨਾਂ ਨੇ ਵੀ ਬੁੱਢੇ ਹੋਣਾ। ਜਿਹੇ ਜਿਹਾ ਕਰਮ ਆਪਾਂ ਆਪਦੇ ਇੱਕ ਦੂਜੇ ਦੇ ਪ੍ਰਤੀ ਬੀਜੀ ਜਾਵਾਂਗੇ, ਉਹੋ ਜਿਹੇ ਫਲ ਸਰੂਪ ਮਿਲੇ। ਸਾਰੇ ਇੱਕ ਦੂਜੇ ਦੇ ਪ੍ਰਤੀ ਸੁੱਖ ਦਿਓ, ਸਾਰੇ ਆਪਦੇ ਇੱਕ ਦੂਜੇ ਦੇ ਪ੍ਰਤੀ ਜ਼ਿੰਮੇਵਾਰ ਸਮਝੋ। ਸਾਰੇ ਬੇਨਤੀ ਆ ਬੱਚੇ ਆਪਦਾ ਪੜ੍ਹਾਈ ਲਿਖਾਈ ਕਰੋ ਇਮਾਨਦਾਰੀ ਨਾਲ, ਇੱਕ ਸਿਮਰਨ ਕਰਿਆ ਕਰੋ ਸਾਰੇ, ਭਲਾ ਦੀ ਦਸ ਮਿੰਟ ਕਰੋ। ਬੇਨਤੀ ਆ ਰਾਤ ਨੂੰ ਪੈਣ ਲੱਗੇ ਸਾਰਿਆਂ ਨੂੰ ਭਗਵਾਨ ਦਾ, ਸਾਰਿਆਂ ਨੂੰ ਕੀ ਕਹਿਣਾ, ਕਿਸੇ ਨੂੰ ਨਾ ਹੋਵੇ ਨਹੀਂ, ਸਾਰਿਆਂ ਨੂੰ ਕਿਸੇ ਦੇ ਗਿਣਤੀ ਵਾਲੇ ਮਹਾਰਾਜ ਤੋਂ ਸ਼ਬਦ ਲਿਆ ਵਾ, ਕਿਸੇ ਨੇ ਜੋਰਾ ਸੋ ਮਹਾਰਾਜ ਤੋਂ ਨਾਮ ਸ਼ਬਦ ਲਿਆ ਵਾ, ਕਿਸੇ ਨੇ ਉੱਥੋਂ ਗੁਰੂਆਂ ਤੋਂ ਲਿਆ ਵਾ ਸ਼ਬਦ। ਹਰੇਕ ਹਰੇਕ ਦੇ ਗਲ 'ਚ ਖਸਮ ਦਾ ਪੱਟਾ, ਕੋਈ ਐਸਾ ਨਹੀਂ ਗਾ ਕੀ ਕਹਿਣਾ ਕੋਈ ਹੋਵੇ। ਸਾਰੇ ਦਸ ਮਿੰਟ ਭਗਵਾਨ ਦਾ ਨਾਮ ਲਿਆ ਕਰੋ। ਨਾ ਭਗਵਾਨ ਦੇ ਨਾਂ ਲੈਣ ਨਾਲ ਤੁਹਾਡਾ ਕਰਮ ਤਕੜਾ ਬਣੂ, ਤੁਹਾਡੇ ਜਿਹੜੇ ਪਾਪ ਆ ਦੋਸ਼ ਆ ਉਹਨਾਂ ਤੋਂ ਛੁਟਕਾਰਾ ਹੋਊ। ਜਿਹੜੇ ਤੁਹਾਡੇ ਪਾਪਾਂ ਦੇ ਢੇਰ ਲੱਗੇ ਪਏ ਆ ਨਾ ਆਪਣੇ, ਉਹ ਸਾੜ ਕੇ ਸੁਆਹ ਹੋ ਜਾਂਦੀ, ਇੰਨੀ ਕੁ ਰਾਖ ਬਣ ਜਾਂਦੀ ਆ। ਕਿਤੇ ਏਡਾ ਢੇਰ ਲੱਗਿਆ ਪਿਆ ਹੁੰਦਾ, ਜਦੋਂ ਅੱਗ ਲਾ ਦੇਣੀ ਇੰਨੀ ਕੁ ਰਹਿ ਜਾਂਦੀ ਆ। ਬਸ ਸਿਮਰਨ ਐਸਾ ਭਲਾ ਆਪਣੇ ਪਾਪਾਂ ਦੇ ਪਹਾੜਾਂ ਦੇ ਪਹਾੜ ਸਾੜ ਕੇ ਸੁਆਹ ਕਰ ਦਿੰਦਾ, ਇੰਨੀ ਕੁ ਰਾਖ ਬਣਾ ਦਿੰਦਾ ਉਹ ਵੀ ਇੰਨਾ ਕੁ ਭੋਗ ਲਾ ਦੂ, ਐਡਾ ਵਾਲਾ ਸਿਮਰਨ ਚ, ਮਾਤਰ ਇੱਕ ਸਿਮਰਨ ਚ, ਹੋਰ ਨਹੀਂ ਕਾਹੇ ਚ। ਸੇਵਾ ਜਿੰਨੀ ਕੁ ਆਪਾਂ ਕਰਦੇ ਉਹਨਾਂ ਕੁ ਆਪਾਂ ਨੂੰ ਭਗਵਾਨ ਨਾਲ ਦੀ ਨਾਲ ਸੁੱਖ ਦੇਈ ਜਾਂਦਾ, ਉਹ ਨਾਲ ਕਰਮ ਬਣੀ ਜਾਂਦਾ ਕਿ ਨਹੀਂ। ਹਾਂ, ਭਗਵਾਨ ਤੁਹਾਡਾ ਕਰਮ ਤਕੜਾ ਕਰੇ ਸਾਰੀ ਸੰਗਤ ਦਾ, ਤੁਹਾਡਾ ਆਇਆ ਹੈ ਇੱਕ ਇੱਕ ਕਦਮ ਲੇਖੇ ਲਾਵੇ ਸੱਚੇ ਪਾਤਸ਼ਾਹ, ਤੁਹਾਡੀ ਸੇਵਾ ਸੱਚਖੰਡ 'ਚ ਪ੍ਰਵਾਨ ਕਰੇ। ਗੁਰੂ ਮਹਾਰਾਜ ਗਰੀਬ ਨਵਾਜ ਤੁਹਾਨੂੰ ਸੁੱਖ ਦੇਵੇ ਸਾਰੀ ਸੰਗਤ ਨੂੰ, ਤੁਹਾਡਾ ਦੁੱਖ ਨਾ ਦਿਖਾਵੇ। ਸਾਰਾ ਸਾਰੀ ਸੰਗਤ ਸੁੱਖ ਖੁਸ਼ੀਆਂ ਮਾਣੋ, ਸਭ ਦਾ ਭਲਾ ਕਰੇ। ਜੀਓ ਆਇਆਂ ਨੂੰ ਸਾਰੀ ਸੰਗਤ ਨੂੰ, ਸਦਾ ਸੁਖੀ ਵਸੋ ਸਾਰੇ। ਔਰ ਆਈਂ ਆਪਣਾ ਪਾਰ ਮੋਹ ਬਣਿਆ ਰੱਖੇ, ਆਈਂ ਪਿਆਰ ਬਣਿਆ ਰੱਖੇ ਸਾਰੀ ਸੰਗਤ ਦਾ। ਔਰ ਕਿਸੇ ਗੱਲੋਂ ਫਰਕ ਨਹੀਂ ਰੱਖਣਾ। ਇਹ ਦਰ ਗੁਰੂਆਂ ਦਾ ਹੀ ਆ, ਇਹ ਵੀ ਗਹਿਣੇ ਸ਼ਾਹ ਦਾ ਹੀ ਦਰ ਆ, ਇਹ ਕਿਸੇ ਦਾ ਨਹੀਂ। ਇਹ ਮੱਲੇ ਵਾਲੇ ਖਸਮ ਦਾ ਹੀ ਦਰ ਆ, ਉਹਦਾ ਹੀ। ਇਹ 'ਚ ਕਿਸੇ ਦੀ ਮਜਾਲ ਨਹੀਂ, ਇਹ ਇੱਟ ਉਹਦੀ ਲੱਗੀ ਆ, ਉਹਦਾ ਹੀ ਹੈਗਾ, ਉਹਦਾ ਹੀ ਰਹਿਣਾ। ਇਹਦਾ ਮੇਰਾ ਤਾਂ ਇੱਕ ਬਹਾਨਾ ਬਣਾ ਲਿਆ ਉਹਨੇ, ਇਹ ਤਾਂ ਉਹਦਾ ਹੀ ਆ ਸਾਰਾ ਕੁਝ। ਜਿਵੇਂ ਰਾਜਸਥਾਨ ਬਣਿਆ ਵਾ, ਮੱਲੇ ਬਣਿਆ ਵਾ, ਨਹਿਰਾਂ ਤੇ ਬਣਿਆ ਵਾ, ਗੌ- ਗਊਸ਼ਾਲਾ ਬਣੀ ਵੀ ਆ, ਜਿੰਨੇ ਵੀ ਸਥਾਨ ਉਹਨਾਂ ਚੋਂ ਇੱਕ ਇਹ ਵਿੱਚ ਆ ਗਿਆ, ਇਹ ਵੀ ਉਹਦਾ ਹੀ ਆ। ਇਹ ਕਿਸੇ ਦਾ ਨਹੀਂ, ਦੂਜੇ ਦਾ ਹੋਰ, ਇਹ ਉਹਦਾ ਹੀ ਆ ਤੇ ਉਹਦਾ ਹੀ ਰਹਿਣਾ। ਜੇ ਉਹਦਾ ਹੈ ਤਾਂ ਉਹ ਬਣੀ ਜਾਂਦਾ, ਇਹ ਨਹੀਂ ਨਹੀਂ ਕਿਸੇ ਦੀ ਜ਼ਰੂਰਤ ਨਹੀਂ। ਮੈਂ ਤਾਂ ਮੰਨਦਾ, ਕੋਈ ਮੰਨੇ ਕੋਈ ਅਗਲੇ ਦੀ ਮਰਜ਼ੀ, ਅਗਲੇ ਦੀ ਸੋਚ ਆ। ਮੈਂ ਤਾਂ ਮੰਨਦਾ ਇਹ ਗੱਲ ਵੀ ਇਹ 'ਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ। ਆ ਉਹਦੀ ਸੰਗਤ ਬੈਠੀ ਆ ਮੂਹਰੇ, ਇਹ ਉਹਦਾ ਹੀ ਸਾਰਾ। ਜੇ ਨਹੀਂ ਹੈ ਤਾਂ ਤੁਸੀਂ ਦੱਸ ਦਿਓ। ਸਾਰੀ ਸੰਗਤ ਆਈ, ਉਹਦੀ ਸੰਗਤ ਬੈਠੀ ਆ, ਉਹਦਾ ਹੀ ਪ੍ਰਤਾਪ ਆ।
ਸਾਹਮਣੇ ਸਾਰੀ ਸੰਗਤ ਆਈ ਹੈ, ਪਾਰ ਆਪਦੀ ਕਿਰਪਾ ਬਣਾਈ ਰੱਖੇ ਦਾਤਾ, ਆਈ ਮੋਹ ਪਿਆਰ ਬਣਿਆ ਰੱਖੇ ਸੱਚੇ ਪਾਤਸ਼ਾਹ, ਆਈ ਖੁਸ਼ੀਆਂ ਦੇ। ਧਰਮ ਕਰੋ, ਦਾਨ ਕਰੋ। ਇੱਕ ਬੇਨਤੀ ਆ ਸਾਰਿਆਂ ਦੇ ਚਰਨਾਂ 'ਚ, ਆਪਦਾ ਦਸਵੰਧ ਲਾਜ਼ਮੀ ਕੱਢਿਆ ਕਰੋ। ਥੋੜੇ ਚੋਂ ਥੋੜਾ ਕਮਾਈ ਕਰਨ ਵਾਲਾ ਬੰਦਾ, ਬੇਨਤੀ ਆ, ਜੇ ਤੁਸੀਂ ਆਪਦਾ ਇੱਕ ਲਾ ਲਓ ਵੀ ਤੁਸੀਂ ਹੋਰ ਬਾਹਲਾ ਨਹੀਂ, ਇੱਕ ਰੁਪਈਆ ਲਾ ਲਓ ਇੱਕ ਦਿਨ ਦਾ, ਦੇਖੋ ਤੁਸੀਂ ਕਮਾਲ ਦੇਖੋ, ਤੁਸੀਂ ਗੱਲਾਂ ਲਾ ਲਓ ਵੀ ਇੱਕ ਰੁਪਈਆ ਦਿਨ ਤਾਂ ਕੱਢਣਾ ਹੀ ਕੱਢਣਾ। ਇੱਕ ਰੁਪਈਆ ਤਾਂ ਕੋਈ ਬਾਹਲਾ ਨਹੀਂ, ਕੋਈ ਬਾਹਲਾ ਹੀ ਗੱਲ ਨਹੀਂ, ਕਿਸੇ ਨੂੰ ਵੀ ਕੋਈ ਵੱਡੀ ਗੱਲ ਨਹੀਂ। ਇੱਕ ਰੁਪਈਆ ਤਾਂ ਕੁਝ ਵੀ ਨਹੀਂ ਸਮਝਦੇ ਆਪਾਂ, ਜਵਾਕ ਨਹੀਂ ਲੈਂਦਾ ਅੱਜ ਕੱਲ੍ਹ ਇੱਕ ਰੁਪਈਆ, ਇੰਨੀ ਛੋਟੀ ਵੈਲਿਊ ਹੋ ਗਈ ਵਿਚਾਰੇ ਦੀ, ਪਰ ਕੁਦਰਤ ਦੀ ਨਿਗਾਹ 'ਚ ਬਹੁਤ ਵੱਡੀ ਵੈਲਿਊ ਉਹਦੀ, ਬਹੁਤ ਵੱਡੀ। ਇੱਕ ਰੁਪਈਆ ਲੱਦਾ ਕੱਢਣ ਲੱਗ ਜਾਓ, ਆਪਦਾ ਗੱਲਾਂ ਲਾ ਲਓ, ਤੀਹ ਰੁਪਈਏ ਮਹੀਨੇ ਦੇ ਹੋ ਜਾਣਗੇ। ਤੀਹਾਂ ਦਾ ਚਾਹੇ ਗਊਆਂ ਨੂੰ ਨੂਣ ਲੈ ਕੇ ਪਾ ਦਿਓ, ਚਾਹੇ ਕੁਛ ਵੀ ਊਂ ਨਮਸਕਾਰ ਕਰ ਦਿਓ, ਚਾਹੇ ਝਾੜੂ ਲੈ ਕੇ ਦੇ ਦਿਓ ਦੋ, ਚਾਹੇ ਕੁਛ ਮਰਜ਼ੀ ਕਰ ਦਿਓ, ਦੇਖੋ ਦੇਖੋ ਰਿਜ਼ਲਟ। ਉਹ ਤੁਸੀਂ ਕਿੰਨੀਆਂ ਜ਼ਹਿਮਤਾਂ ਤੋਂ ਬਚੋ, ਕਿੰਨੇ ਮਾੜੇ ਕਰਮਾਂ ਤੋਂ ਬਚੋ, ਤੁਸੀਂ ਡਾਕਟਰਾਂ ਤੋਂ ਬਚੋਗੇ। ਇਹ ਕਰਕੇ ਵੇਖੋ, ਜਿਵੇਂ ਜਿਵੇਂ ਆਪਦੀ ਕਮਾਈ ਦੇ ਅਨੁਸਾਰ ਉਸ ਹਿਸਾਬ ਨਾਲ ਦਾ ਕਰਮ ਕੱਢੋ, ਦਸਵੰਧ ਕੱਢਿਆ ਕਰੋ। ਸਾਰੇ ਜਣੇ ਬੇਨਤੀ ਆ, ਇੱਕ ਇੱਕ ਰੁਪਈਆ, ਦੋ ਦੋ ਰੁਪਈਆ ਆਪਦਾ ਕੱਢੋ ਵੀ ਇਹ ਕੱਢਣੇ, ਇਹ ਰੱਖਣੇ ਹੀ ਰੱਖਣੇ, ਪਾਸੇ ਰੱਖਣੇ, ਗੁਰੂਆਂ ਦੇ ਇਹ ਵਰਤਣੇ ਨਹੀਂ ਆਪਾਂ। ਜਦੋਂ ਹੋ ਜਾ ਕਰਨਗੇ, ਚਾਹੇ ਗਊਆਂ ਨੂੰ ਪੱਠੇ ਲੈ ਕੇ ਪਾ ਦੇ, ਚਾਹੇ ਨੂਣ ਲੈ ਦਾ ਗਊਆਂ ਨੂੰ, ਚਾਹੇ ਕੁਛ ਕਰਮ ਕਰਦਾ। ਆ ਗਰਮੀ ਆ ਗਈ, ਸ਼ੱਕਰ ਰੱਖਿਆ ਹੁੰਦੀ ਉੱਥੇ ਲੈ ਕੇ ਪੰਜ ਕਿਲੋ ਲੈ ਵੀ ਗਊਆਂ ਨੂੰ ਸ਼ੱਕਰ ਪਾ ਦੇ ਪਾਣੀ 'ਚ, ਬਹੁਤ ਵੱਡਾ ਫਲ ਮਿਲੂ, ਬੜਾ ਵੱਡਾ। ਗੁਰੂ ਮਹਾਰਾਜ ਨੇ ਕਹਿਣਾ, ਉਹਨਾਂ ਨੇ ਵੱਡੇ ਭਗਵਾਨ ਜਿਹੜੇ ਦਾਦਾ ਗੁਰੂ ਭਗਵਾਨ ਸੀ ਆਪਣੇ ਬੋਰੇ ਵਾਲੇ, ਉਹਦਾ ਸੇਵਾਦਾਰ ਨੂੰ ਕਹਿੰਦੇ ਹੁੰਦੇ, ਜੇ ਤੂੰ ਕੋਲੋਂ ਨਹੀਂ ਨਾ ਲਿਆ ਸਕਦਾ, ਆਉਂਦਾ ਹੋਇਆ ਕਿਸੇ ਦੇ ਬਾੜੇ ਚੋਂ ਦੋ ਪਾਥੀਆਂ ਚੱਕ ਲਿਆ ਚੋਰੀ, ਤੇਰੀਆਂ ਵੀ ਮਨਜ਼ੂਰ ਆ। ਸੱਚ ਆ ਇਹ, ਹਾਂਜੀ ਇਹ ਸੱਚ ਆ। ਸੰਗਤ ਦੇ ਚਰਨਾਂ 'ਚ ਕਹਿੰਦਾ, ਉਹਨਾਂ ਨੇ ਕਹਿਣਾ ਤੂੰ ਆਖਦੀ ਜੇਬ ਚੋਂ ਨਹੀਂ ਨਾ ਕਰ ਸਕਦਾ, ਤੂੰ ਕਿਸੇ ਦੇ ਵੀਰੇ ਤੋਂ ਪਾਥੀ ਚੱਕ ਲਿਆ ਦੋ, ਤੇਰੀਆਂ ਵੀ ਮਨਜ਼ੂਰ ਆ, ਤੂੰ ਤੇ ਲੈ ਕੇ ਲਾ ਦੇ, ਲਿਆਂਦੀਆਂ ਤਾਂ ਤੂੰ ਹੀ ਆ। ਐਡਾ ਫਰਕ। ਪੱਠੇ ਆ, ਉਹਨਾਂ ਨੇ ਕਹਿਣਾ ਨਹੀਂ ਕੋਈ ਬਾਹਲੀ ਪੰਡ ਦੀ ਗੱਲ ਨਹੀਂ। ਬੋਰੇ ਵਾਲੇ ਮਾਰੇ ਕਥਾ 'ਚ ਕਹਿੰਦੇ ਹੁੰਦੇ ਸੀ, ਕੋਈ ਆਏ ਨਹੀਂ ਬਾਹਲੀ ਵੀ ਤੂੰ ਪੰਡ ਦਾਨ ਕਰ ਜਾ ਕਰ, ਜੇਬ 'ਚ ਪਾ ਲਿਆ, ਗੀਜੇ 'ਚ ਪਾ ਲਿਆ, ਪਰਾਂ ਦੀ ਪੱਠੇ ਤੇਰੇ ਮਨਜ਼ੂਰ ਆ। ਐਡਾ ਪ੍ਰਤਾਪ। ਇਹ ਇਹ ਲੱਖਾਂ ਕਰੋੜਾਂ ਨਾਲ ਹਜ਼ਾਰਾਂ ਨਾਲ ਬੜਾ ਦਾਨ ਨਹੀਂ ਹੁੰਦਾ। ਦਾਨ ਤਾਂ ਜਿੰਨਾ ਕਰ ਲੇ, ਜਿੰਨਾ ਕਰ ਲੇ, ਥੋੜਾ ਹੀ ਥੋੜਾ। ਜਦੋਂ ਗੋਰੇ ਵਾਲੇ ਮਹਾਰਾਜ ਦਾ ਕੋਈ ਸੇਵਾਦਾਰ, ਉਹ ਹਾਸੇ ਵਾਲੀ ਗੱਲ ਆ, ਚਲ ਫਿਰ ਆਪਾਂ ਦੋ ਮਿੰਟ ਹੱਸ ਲੈਂਦੇ ਆ। ਉਹ ਕਹਿੰਦੇ ਓਏ ਫਲਾਣਿਆ, ਇੱਥੇ ਦਾਰੀਆਪੁਰ ਉੱਥੇ ਚੱਲਦਾ ਹੀ ਕੰਮ, ਕਹਿੰਦੇ ਸੀਮੈਂਟ ਲਿਆ ਕੇ ਦੇ ਓਏ ਸਾਨੂੰ ਸੌ ਬੋਰੀ। ਉਹ ਸੀਮੈਂਟ ਉਹਨਾਂ ਨੇ ਤਾਂ ਕਹਿੰਦਾ ਹੁਣ ਸੌ ਬੋਰੀ ਉਹ ਕਿੱਥੋਂ ਲਿਆ? ਉਹਦੇ ਕੋਲੇ ਕੀ ਸੀ ਵਿਚਾਰੇ ਕੋਲੇ? ਉਹਨੇ ਦਸ ਕਿਤੋਂ ਤੋਂ ਮੰਗੀਆਂ। ਉਹ ਬੋਰੇ ਵਾਲੇ ਮਹਾਰਾਜ ਨੇ ਕਿਹਾ ਆਪਾਂ ਸੀਮੈਂਟ ਲੈ ਕੇ ਜਾਣਾ, ਦਸ ਕਿਸੋਂ ਤੋਂ ਮੰਗੀਆਂ। ਉਹ ਬੋਰੇ ਵਾਲੇ ਮਹਾਰਾਜ ਨੇ ਕਿਹਾ ਸੀਮੈਂਟ ਹੁਣ ਦੇਤਾ ਸੰਗਤ ਨੇ, ਸੌ ਬੋਰੀ ਇਕੱਠੀ ਕਰਕੇ ਲੈ ਗਿਆ। ਤੇ ਉਦੋਂ ਜਾਣ ਤੋਂ ਪਹਿਲੇ ਉਹਦੇ ਕਿਸੇ ਨੇ ਚੁਗਲੀ ਕਰਤੀ, ਕਹਿੰਦਾ ਜੀ ਤੁਹਾਡਾ ਨਾਂ ਲੈ ਕੇ ਸੀਮੈਂਟ ਮੰਗੀ ਜਾਂਦਾ। ਉਹ ਜਾਣ ਦਾ ਰੋਹ ਪੈ ਗਏ। ਗੱਲ ਸੁਣ ਓਏ, ਇਹਦਾ ਸਾਲਾ ਕੱਢ ਕੇ ਦੋ ਗਾਲਾਂ, ਇਹਦਾ ਸਾਲਾ ਸਾਡਾ ਨਾਮ ਬਦਨਾਮ ਕਰ ਬੰਦੇ ਸੀਮੈਂਟ ਮੰਗੀ ਜਾਂਦਾ ਤੇ ਤੈਨੂੰ ਕਹਿੰਦਾ, ਕਹਿੰਦਾ ਤੈਨੂੰ ਨਹੀਂ ਪਤਾ ਮੂਹਰੇ ਸੌ ਬੋਰੀ ਦਾ ਸੌ ਪਤਾ ਮੈਂ ਕਿੱਥੋਂ ਲੈ ਕੇ ਦੂੰਗਾ, ਜਿਹੇ ਜਿਹਾ ਹੀ ਲਿਆਤਾ, ਸੌ ਬੋਰੀ ਕਹੀ ਲਿਆਤੀ ਮੈਂ। ਇਹੋ ਜਿਹਾ ਕੁਝ ਵੀ ਕਰ ਲਿਆ ਕਰੋ।
ਤੂੰ ਸੌ ਬੋਰੀ ਮੰਗੀ ਆ, ਮੈਂ ਲਿਆਂਦੀ, ਤੈਨੂੰ ਕੀ? ਮੈਂ ਹੁਣ ਕਿੱਥੋਂ ਲਿਆ? ਮੇਰੇ ਕੋਲੇ ਵੀਹ ਆ, ਪੰਜ ਰੁਪਏ ਦਾ ਮੇਰੀ ਜੇਬ ਚ ਨਹੀਂ। ਇਹ ਜਿਹਾ ਕੁਛ ਨਹੀਂ। ਭਗਵਾਨ ਨੂੰ ਤਾਂ ਮਨਜ਼ੂਰੀ ਆ, ਪੁੱਠਾ ਸਿੱਧਾ ਦਾਨ ਕਰ ਲਓ, ਪਰ ਬਾਹਲਾ ਨਾ ਕਰੋ, ਧਰਮ ਕਰੋ, ਸਦਾ ਹੀ ਤੁਹਾਡਾ ਜਸ ਰਹੇ। ਭਗਵਾਨ ਸਾਰੀ ਸੰਗਤ ਨੂੰ ਸਦਾ ਸੁੱਖ ਦੇਵੇ, ਸਦਾ ਖੁਸ਼ੀਆਂ ਦੇਵੇ। ਆਈਏ ਬਾਰ ਕਿਰਪਾ ਬਣੀ ਰੱਖੇ, ਤੁਹਾਡੇ ਖੁਸ਼ੀਆਂ ਰਹਿਣ ਸਦਾ ਪਰਿਵਾਰਾਂ 'ਚ, ਖੇੜੇ ਰਹਿਣ, ਏਕਾ ਰਹੇ, ਇਤਫਾਕ ਰਹੇ, ਸਾਰੀ ਸੰਗਤ ਸੁੱਖ ਮਾਣੋ, ਸਦਾ ਹੀ ਤੁਹਾਡਾ ਜਸ ਰਹੇ। ਭਗਵਾਨ ਸਦਾ ਹੀ ਰਹਿੰਦੀ ਦੁਨੀਆ ਤੇ ਜੈ ਜੈਕਾਰ ਰਹੇ। ਬੋਲੋ ਸ਼੍ਰੀ ਹਰ ਹਰ ਮਹਾਦੇਵ ਭਗਵਾਨ ਕੀ ਜੈ, ਗੁਰੂ ਗਣੇਸ਼ ਭਗਵਾਨ ਕੀ ਜੈ। ਸੁਖੀ ਵਸੋ ਸਾਰੀ ਸੰਗਤ, ਸਦਾ ਹੀ ਸਭ ਦਾ ਭਲਾ ਕਰੇ, ਸਦਾ ਸੁਖੀ ਵਸੋ, ਰਹਿੰਦੀ ਦੁਨੀਆ ਤੇ ਕੀਰਤੀ ਮਾਨ ਸਥਾਪਿਤ ਰਹੇ ਸਦਾ ਹੀ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਚਲੋ।